ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੀ ਹਾਂ ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ। ਤੇ ਮੈਂ ਅੱਜ ਰੈਡੀ ਹੋ ਗਈ ਸੀਗੀ ਤੇ ਅਸੀਂ ਚੱਲੇ ਸੀ ਸ਼ਹਿਰ, ਤੇ ਭਾਬੀ ਗਈ ਹੋਈ ਸੀਗੀ ਸਕੂਲ ਤੇ ਉਹਨਾਂ ਨੇ ਆਉਣਾ ਸੀਗਾ ਵਾਪਸ। ਤੇ ਉਸ ਤੋਂ ਬਾਅਦ ਜਦੋਂ ਵਾਪਸ ਆ ਜਾਣਗੇ ਤੇ ਅਸੀਂ ਚੱਲਾਂਗੇ ਫਿਰ ਸ਼ਹਿਰ ਦੋਨੋਂ ਜਾਣੀਆਂ। ਤੇ ਅਸੀਂ ਲੈ ਕੇ ਆਉਣਾ ਸੀ ਸਮਾਨ ਤੇ ਹਿੰਮਤ ਦੀ ਦਸਤਾਰ ਲੈ ਕੇ ਆਉਣੀ ਸੀਗੀ ਮੈਂ, ਤੇ ਕਿਉਂਕਿ ਮੈਂ ਜੂੜਾ ਕਰਨ ਲੱਗ ਪਿਆ ਸੀ ਤੇ ਇਸ ਲਈ ਉਹਦੇ ਲਈ ਮੈਂ ਦਸਤਾਰ ਲੈ ਕੇ ਆਉਣੀ ਸੀਗੀ। ਤੇ ਇਸ ਲਈ ਹੁਣ ਮੈਂ ਉਹਦਾ ਵੇਟ ਕਰਦੀ ਪਈ ਸੀਗੀ ਭਾਬੀ ਦਾ ਕਿ ਜਦੋਂ ਆਉਣਗੇ ਤੇ ਉਸ ਤੋਂ ਬਾਅਦ ਅਸੀਂ ਜਾਵਾਂਗੀਆਂ। ਤੇ ਮੈਂ ਰੈਡੀ ਹੋ ਗਈ ਸੀਗੀ ਤੇ ਮੈਂ ਸ਼ੂਜ਼ ਰਹਿ ਗਏ ਆ ਮੇਰੇ ਪਾਉਣ ਵਾਲੇ, ਤੇ ਆਪਾਂ ਹੁਣ ਸ਼ੂਜ਼ ਪਾ ਲਾਂਗੇ। ਤੇ ਸ਼ੂਜ਼ ਪਾਉਂਦਿਆਂ ਪਾਉਂਦਿਆਂ ਹੀ ਭਾਬੀ ਆ ਗਈ ਸੀਗੀ ਮੇਰੇ ਰੈਡੀ ਹੁੰਦਿਆਂ ਹੁੰਦਿਆਂ ਹੀ। ਤੇ ਹਿੰਮਤ ਨੂੰ ਅੱਜ ਮੈਂ ਘਰ ਛੱਡ ਕੇ ਜਾਣਾ ਸੀਗਾ, ਕਿਉਂਕਿ ਫਿਰ ਉੱਥੇ ਨਾ ਸਮਾਨ ਵਾਹਵਾ ਲੈਣਾ ਸੀ ਅਸੀਂ ਦੋਨਾਂ ਨੇ, ਤੇ ਮੈਂ ਉਹਨੂੰ ਘਰ ਹੀ ਠੀਕ ਆ ਨਾ, ਤੇ ਕਿਉਂਕਿ ਅਸੀਂ ਵੀ ਥੱਕ ਜਾਣਾ ਸੀ, ਉਹਨੇ ਵੀ ਥੱਕ ਜਾਣਾ ਸੀਗਾ, ਤੇ ਇੱਕ ਥੋੜ੍ਹੀ ਜਿਹੀ ਠੰਡ ਵੀ ਹੋ ਗਈ ਸੀਗੀ। ਤੇ ਮੈਂ ਕਿਹਾ ਚਲੋ ਨਾ, ਉਦੋਂ ਧੁੱਪ ਤਾਂ ਨਿਕਲਦੀ ਹੈ ਦੁਪਹਿਰ ਵੇਲੇ, ਤੇ ਅਸੀਂ ਆਖਿਆ ਚਲੋ ਕੀ ਹੈ ਨਾ, ਉਹਨੂੰ ਘਰ ਹੀ ਛੱਡ ਜਾਂਦੇ। ਪਰ ਦਿਲ ਤੇ ਨਹੀਂ ਕਰ ਰਿਹਾ ਸੀ ਉਹਨੂੰ ਮੈਨੂੰ ਘਰ ਛੱਡ ਕੇ ਜਾਣ ਨੂੰ, ਕਿਉਂਕਿ ਹੁਣ ਮੈਂ 2 ਕੁ ਦਿਨ ਹੋ ਗਏ ਸ਼ਹਿਰ ਜਾਂਦੀ ਹਾਂ ਤਾਂ ਉਹਨੂੰ ਨਾਲ ਲੈ ਕੇ ਹੀ ਜਾਂਦੀ ਹਾਂ, ਤੇ ਕਦੀ ਘਰ ਨਹੀਂ ਛੱਡਿਆ ਤੇ ਅੱਜ ਫਸਟ ਟਾਈਮ ਸੀਗੀ। ਤੇ ਇੱਥੇ ਮੈਂ ਹੁਣ ਹੋ ਗਈ ਹਾਂ ਰੈਡੀ ਸ਼ੈਡੀ, ਤੇ <laughs> ਮੈਂ ਨਾ ਅੱਜ ਰੈੱਡ ਸੂਟ ਪਾਇਆ ਸੀਗਾ ਤੇ ਮੈਨੂੰ ਬੜੀ ਸ਼ਰਮ ਜਿਹੀ ਆਉਂਦੀ ਸੀ, ਕਿਉਂਕਿ ਹੈ ਨਾ ਉਹ ਵਿਆਹ ਦਾ ਸੀਗਾ ਮੇਰਾ ਇਹ ਸੂਟ, ਤੇ ਹੁਣ ਤਾਂ 3 ਸਾਲ ਹੋ ਗਏ ਵਿਆਹ ਨੂੰ। ਤੇ ਜਦੋਂ ਹੁਣ ਮੈਂ ਰੈੱਡ ਸੂਟ ਜਿਹਾ ਪਾਉਂਦੀ ਨਾ, ਮੈਨੂੰ ਫੀਲਿੰਗ ਹੈ ਨਾ ਨਵੇਂ ਜੋੜੇ ਜਿਹੇ ਦੀ ਆਉਂਦੀ ਹੈ, ਜਦੋਂ ਹੈ ਨਾ ਹੁੰਦਾ ਵਾ ਕਿ ਨਾ ਨਵੇਂ ਵਿਆਹੇ ਜਿਹੇ ਨੂੰ ਸੋਹਣਾ ਲੱਗਦਾ ਰੈੱਡ ਕਲਰ। ਤੇ ਮੰਮੀ ਕਹਿੰਦੀ ਚਲ ਪਾ ਲਿਆ ਕਰ ਹੈ ਨਾ, ਤੇ ਹੰਢਾ ਲਾ ਸੂਟ, ਹੁਣ ਪਾ ਪੂ ਕੇ ਤੂੰ ਰੱਖਿਆ ਹੋਇਆ ਵਾ। ਤੇ ਮੈਂ ਇੱਕ ਦੋ ਵਾਰੀ ਵੇਅਰ ਕੀਤਾ ਵਾ, ਮੈਂ ਜ਼ਿਆਦਾ ਵਾਰੀ ਨਹੀਂ ਕੀਤਾ। ਮੈਂ ਮੰਮੀ ਹੁਣਾਂ ਕੋਲ ਹੀ ਇੱਕ ਵਾਰੀ ਮੈਂ ਵਿਆਹ 'ਤੇ ਵੇਅਰ ਕੀਤਾ ਸੀ, ਤੇ ਇੱਕ ਵਾਰੀ ਮੈਂ ਜਦੋਂ ਮੰਮੀ ਹੁਣਾਂ ਕੋਲ ਆਈ ਸੀਗੀ ਉਦੋਂ ਸੂਟ ਇਹ ਵੇਅਰ ਕੀਤਾ ਸੀਗਾ। ਪਿਆਰਾ ਤਾਂ ਲੱਗਦਾ, ਪਰ ਮੇਰੇ ਇੱਕੋ ਹੀ ਕਲਰ ਹੈ ਰੈੱਡ ਸੂਟ ਦਾ, ਤੇ ਮੈਂ ਜ਼ਿਆਦਾ ਲੈਂਦੀ ਨਹੀਂ ਰੈੱਡ ਕਲਰ 'ਚ। ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਸੀ, ਮੰਮੀ ਹੁਣਾਂ ਨੇ ਉੱਧਰੋਂ ਦਿੱਤਾ ਸੀ ਵਰੀ ਵਿੱਚ, ਬਹੁਤ ਸੋਹਣਾ ਸੂਟ ਸੀਗਾ ਤੇ ਮੈਨੂੰ ਵੀ ਬਹੁਤ ਵਧੀਆ ਲੱਗਦਾ ਹੁੰਦਾ ਵਾ। ਤੇ ਅਸੀਂ ਹੁਣ ਸ਼ਹਿਰ ਪਹੁੰਚ ਗਈਆਂ ਸੀਗੀਆਂ, ਤੇ ਪਹਿਲਾਂ ਤਾਂ ਅਸੀਂ ਸੋਚਿਆ ਹੈ ਨਾ ਹਿੰਮਤ ਅੰਸ਼ ਦਾ ਥੋੜ੍ਹਾ ਜਿਹਾ ਸਮਾਨ ਲੈ ਲਈਏ ਹੈ ਨਾ, ਕਿਉਂਕਿ ਭਾਬੀ ਨੇ ਉਹਦੀਆਂ ਲੋਅਰਾਂ ਲੈਣੀਆਂ ਸੀ ਸਿਆਲ ਵਾਸਤੇ। ਤੇ ਅੰਸ਼ ਤਾਂ ਸਕੂਲ ਗਿਆ ਹੋਇਆ ਸੀਗਾ, ਤੇ ਅਸੀਂ ਫਿਰ ਉਹਨੂੰ ਸਕੂਲੋਂ ਹਲੇ ਲੈਣਾ ਸੀਗਾ ਹਾਲੇ, ਕਿਉਂਕਿ ਟਾਈਮ ਨਹੀਂ ਸੀ ਹੋਇਆ। ਤੇ ਭਾਬੀ ਕਹਿੰਦੀ ਆਪਾਂ ਸ਼ੋਪਿੰਗ ਵਗੈਰਾ ਕਰਕੇ ਨਾ ਫਿਰ ਉਹਨੂੰ ਲਾਸਟ 'ਤੇ ਲਵਾਂਗੇ ਹਿੰਮਤ ਅੰਸ਼ ਨੂੰ। ਤੇ ਇੱਥੇ ਅੰਸ਼ ਦੀਆਂ ਲੋਅਰਾਂ ਲੈਂਦੇ ਹਾਂ ਅਸੀਂ। ਤੇ ਅੰਸ਼ ਮੇਰੀ ਭਾਬੀ ਦਾ ਮੁੰਡਾ ਵਾ ਤੇ ਮੇਰਾ ਭਤੀਜਾ ਵਾ, ਤੇ ਅਸੀਂ ਇਹਦੇ ਲਈ ਲੋਅਰਾਂ ਪਸੰਦ ਕਰਦੇ ਪਏ ਸੀਗੇ। ਤੇ ਉੱਧਰੋਂ ਭਾਬੀ ਨੂੰ ਜਦੋਂ ਕੋਈ ਚੀਜ਼ ਲੈਣੀ ਹੁੰਦੀ ਆ ਨਾ ਤੇ ਵੀਰ ਨੂੰ ਬਹੁਤ ਦਿਖਾਉਂਦੇ ਆ ਕਿ ਹੈ ਨਾ ਉਹਨਾਂ ਨੂੰ ਵੀ ਹੋਵੇ ਕਿ ਹੈ ਨਾ ਲਈ ਆ ਚੀਜ਼, ਚਲੋ ਕਹਿੰਦੀ ਉਹਨਾਂ ਨੂੰ ਆਪਾਂ ਪਿਕਸ ਵਗੈਰਾ ਨਾਲ ਹੀ ਸੈਂਡ ਕਰ ਦਾਂਗੇ।
ਤੇ ਇੱਥੇ ਜਿੱਦਾਂ ਜਿੱਦਾਂ ਅਸੀਂ ਪਸੰਦ ਕਰੀ ਜਾ ਰਹੇ ਸੀਗੇ ਤੇ ਅਸੀਂ ਵੀਰ ਜੀ ਨੂੰ ਪਿਕ ਸੈਂਡ ਕਰੀ ਜਾਂਦੇ ਪਏ ਸੀਗੇ ਹਨਾ,
ਕਿ ਕਹਿੰਦੀ ਉਹਨੂੰ ਵੀ ਚੱਲ ਹਨਾ ਪਤਾ ਲੱਗ ਜੂਗਾ ਕਿਹੜੀ ਕਿਹੜੀ ਲਈ ਆ। ਤੇ ਸਾਨੂੰ ਇਹਦੇ ਦੋ ਤਿੰਨ ਪਸੰਦ ਆਈਆਂ ਸੀਗੀਆਂ। ਤੇ ਇਹ ਬਹੁਤ ਵਧੀਆ ਸ਼ੋਪ ਆ ਇੱਥੇ ਤੇ ਸਭ ਚੀਜ਼ਾਂ ਅਵੇਲੇਬਲ ਹੁੰਦੀਆਂ ਵਾ। ਤੇ ਭਾਬੀ ਸ਼ੁਰੂ ਤੋਂ ਹੀ ਇੱਥੇ ਲੈਂਦੀ ਆ ਕੱਪੜੇ ਅੰਸ਼ ਦੇ, ਤੇ ਹੁਣ ਮੈਂ ਵੀ ਹਿੰਮਤ ਦੇ ਲੈਣ ਲੱਗ ਪਈ ਹਾਂ। ਤੇ ਜਦੋਂ ਹਿੰਮਤ ਦਾ ਪ੍ਰੋਗਰਾਮ ਸੀਗਾ ਤੇ ਮੰਮੀ ਹੁਣ ਇੱਥੋਂ ਹੀ ਹਿੰਮਤ ਦੇ ਕੱਪੜੇ ਸਾਰੇ ਲੈ ਕੇ ਗਏ ਸੀਗੇ। ਤੇ ਭਾਬੀ ਕਹਿੰਦੀ ਬੜਾ ਵਧੀਆ ਵਾ, ਜੈਨੂਅਨ ਜਿਹਾ ਪ੍ਰਾਈਜ਼ ਹੁੰਦਾ ਇਹਨਾਂ ਦਾ, ਤੇ ਨਾਲੇ ਕਹਿੰਦੀ ਬਹੁਤ ਵਧੀਆ ਕੱਪੜਾ ਹੁੰਦਾ ਇਹਨਾਂ ਦਾ, ਖਰਾਬ ਨਹੀਂ ਹੁੰਦਾ ਛੇਤੀ। ਤੇ ਇੱਥੇ ਅਸੀਂ ਪਸੰਦ ਕਰਦੀਆਂ ਪਈਆਂ ਸੀਗੀਆਂ, ਸਾਨੂੰ ਕਾਫੀ ਟਾਈਮ ਲੱਗਾ। ਤੇ ਭਾਬੀ ਨਾ ਜ਼ਿਆਦਾ ਕਹਿੰਦੀ ਸੀ ਹਨਾ ਥੋੜ੍ਹੀਆਂ ਨਾ ਲੌਂਗ ਵੀ ਹੋਣ, ਕਿਉਂਕਿ ਭਾਬੀ ਕਹਿੰਦੀ ਨੀਚੋਂ ਥੋੜ੍ਹੀਆਂ ਜਿਹੀਆਂ ਹੁੰਦੀਆਂ ਨਾ ਪਾਉਣ ਵਾਸਤੇ, ਜਿਵੇਂ ਕਿ ਨੀਚੋਂ ਕਹਿੰਦੀ ਜੋ ਖੁੱਲ੍ਹੀਆਂ ਨਹੀਂ ਹੋਣੀਆਂ ਚਾਹੀਦੀਆਂ ਹੈਗੀਆਂ, ਕਿਉਂਕਿ ਕਹਿੰਦੀ ਫਿਰ ਨਾ ਨੀਚੋਂ ਜਿਹੜੀ ਗਰਮ ਪਜਾਮੀ ਉਹ ਸ਼ੋਅ ਹੋਣ ਲੱਗ ਜਾਂਦੀ ਆ ਨੀਚੇ। ਤੇ ਕਹਿੰਦੀ ਨੀਚੇ ਸਾਈਡੋਂ ਨਾ ਮਤਲਬ ਪਜਾਮੀ ਥੋੜ੍ਹੀ ਨਾ ਉਹ ਪਲਾਸਟਿਕ ਜਿਹੀ ਵਾਲੀ ਲੈਣੀ ਆ ਨੀਚੋਂ, ਖੁੱਲ੍ਹੀਆਂ ਨਹੀਂ ਲੈਣੀਆਂ ਲੋਅਰਾਂ। ਤੇ ਫਿਰ ਉਸ ਹਿਸਾਬ ਨਾਲ ਅਸੀਂ ਉਹਨੂੰ ਕਿਹਾ ਸੀ, ਜ਼ਿਆਦਾ ਉਹਨਾਂ ਦਾ ਖਲਾਰਾ ਨਹੀਂ <laughs> ਵੀਰ ਜੀ ਦਾ ਪਾਇਆ ਜਾਂ ਕਿ ਇੰਨਾ ਕਿਉਂ ਖਲਾਰਾ ਪਵਾਉਣਾ ਹਨਾ, ਜਿਹੜੀ ਚੀਜ਼ ਚਾਹੀਦੀ ਆਪਾਂ ਉਹੀ ਬੋਲ ਕੇ ਲੈ ਲੈਣੀ ਆ। ਤੇ ਉਸ ਤੋਂ ਬਾਅਦ ਭਾਬੀ ਮਿਣ ਮਿਣ ਕੇ ਦੇਖਦੀ ਪਈ ਸੀਗੀ ਕਿ ਕਹਿੰਦੀ ਭਾਬੀ ਨਾ ਘਰੋਂ ਪੈਂਟ ਲੈ ਆਈ ਸੀਗੀ ਅੰਸ਼ ਦੀ, ਕਿ ਕਹਿੰਦੀ ਸੀਗੀ ਕਿ ਦੂਜਾ ਆਪਾਂ ਨਾ ਪੂਰੀ ਮਿਣ ਕੇ ਹੀ ਲੈਣੀ ਆ। ਤੇ ਅੰਦਰੋਂ ਵੀ ਬਹੁਤ ਵਧੀਆ ਸੋਫਟ ਕੱਪੜਾ ਸੀਗਾ ਗਰਮ। ਤੇ ਆਹ ਅਸੀਂ ਤਿੰਨ ਪਸੰਦ ਕੀਤੀਆਂ ਸੀਗੀਆਂ, ਬਹੁਤ ਵਧੀਆ ਲੋਅਰਾਂ ਸੀਗੀਆਂ। ਤੇ ਉਸ ਤੋਂ ਬਾਅਦ ਫਿਰ ਭਾਬੀ ਆਖਣ ਲੱਗ ਪਈ ਆਪਣਾ ਇੱਕ ਡਰੈਸ ਵੀ ਇਹਦੀ ਲੈ ਲਈਏ ਕਿ ਅੰਦਰ ਬਾਹਰ ਜਾਣਾ ਪੈਂਦਾ ਕਿਤੇ ਹਨਾ, ਤੇ ਕਹਿੰਦੀ ਵਧੀਆ ਲੱਗਦੀ ਹੁੰਦੀ ਆ। ਤੇ ਅਸੀਂ ਫਿਰ ਇਹਦੀ ਡਰੈਸ ਕਰਨ ਲੱਗ ਪਏ ਸਿਲੈਕਟ। ਵੀਰ ਜੀ ਨੂੰ ਫੋਟੋਆਂ ਪਾਈਆਂ, ਉਹਨਾਂ ਨੂੰ ਲੋਅਰਾਂ ਤਾਂ ਪਸੰਦ ਆ ਗਈਆਂ ਸੀਗੀਆਂ। ਤੇ ਇੱਕ ਨਾ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਇੱਕ ਫੌਜ ਵਾਲੀ ਸੀਗੀ ਲੋਅਰ, ਤੇ ਵੀਰ ਜੀ ਕਹਿੰਦੇ ਉਹ ਨਾ ਲਓ, ਪਤਾ ਨਹੀਂ ਵੀਰ ਫੌਜ ਦੀਆਂ ਪਾ ਪਾ ਕੇ ਤੇ ਉਹਨੂੰ ਹੁਣ ਬੋਰ ਜਿਹਾ ਹੋਇਆ ਪਿਆ। ਤੇ ਉਹ ਅਸੀਂ ਪਰ ਅੰਸ਼ ਨੂੰ ਬਹੁਤ ਪਸੰਦ ਹੁੰਦੀ ਹੈ, ਇਸ ਕਰਕੇ ਫਿਰ ਅਸੀਂ ਇੱਕ ਨਾ ਫੌਜ ਜਿਹੀ ਵਾਲੀ ਉਹ ਪ੍ਰਿੰਟ ਜਿਹਾ ਜਿਹੜਾ ਹੁੰਦਾ ਨਾ, ਇੱਕ ਉਹ ਲਿਆ ਸੀਗਾ। ਤੇ ਉਸ ਤੋਂ ਬਾਅਦ ਅਸੀਂ ਆਹ ਪਸੰਦ ਕਰਦੇ ਪਏ ਸੀ ਡਰੈਸ ਇਹਦੀ, ਇਹ ਵੀ ਬਹੁਤ ਵਧੀਆ ਕੱਪੜੇ ਵਿੱਚ ਸੀਗੀਆਂ। ਤੇ ਜ਼ਿਆਦੀਆਂ ਨਹੀਂ ਸੀ ਅਸੀਂ ਖਲਾਰਾ ਜਿਹਾ ਉਹਨਾਂ ਦਾ ਪਾਇਆ, ਤੇ ਸਾਨੂੰ ਇੱਕ ਦੋਵਾਂ 'ਚ ਹੀ ਪਸੰਦ ਆ ਗਈ ਸੀਗੀ, ਬਹੁਤ ਵਧੀਆ। ਭਾਬੀ ਕਹਿੰਦੀ ਆਹ ਤਾਂ ਕਲਰ ਹੈ ਇਹਦੇ ਕੋਲ ਬਲੂ ਕਲਰ, ਤੇ ਆਪਾਂ ਕੁਝ ਹੋਰ ਲੈਂਦੇ ਹਾਂ। ਤੇ ਆਹ ਅਸੀਂ ਘਰੋਂ ਲੈ ਕੇ ਆਏ ਸੀਗੇ ਅੰਸ਼ ਦੀ ਪਹਿਲੀ, ਕਿਉਂਕਿ ਅਸੀਂ ਕਿਹਾ ਚਲੋ ਨਾ ਮਿਣ ਕੇ ਲੈ ਲੈਂਦੇ ਹਾਂ, ਫਿਰ ਚੇਂਜਿੰਗ ਦਾ ਬਹੁਤ ਪੰਗਾ ਹੋ ਜਾਂਦਾ ਬਾਅਦ ਵਿੱਚ, ਫਿਰ ਆਇਆ ਨਹੀਂ ਜਾਂਦਾ ਗਾ ਛੇਤੀ ਸ਼ੋਪ 'ਤੇ ਹਨਾ।
ਤੇ ਉਸ ਤੋਂ ਬਾਅਦ ਮੈਂ ਫਿਰ ਘਰ ਫੋਨ ਲਾਇਆ ਮੰਮਾ ਨੂੰ, ਹਿੰਮਤ ਦਾ ਪੁੱਛਿਆ, ਕਿਉਂਕਿ ਜਦੋਂ ਮੈਂ ਘਰੋਂ ਆਈ ਸੀਗਾ ਤੇ ਹਿੰਮਤ ਨੂੰ ਮੈਂ ਸਵਾ ਕੇ ਆਈ ਸੀਗੀ। ਤੇ ਫਿਰ ਮੰਮੀ ਕਹਿੰਦੀ ਨਹੀਂ ਹਲੇ ਸੁੱਤਾ ਹੀ ਹੋਇਆ ਵਾ, ਤੇ ਕਹਿੰਦੀ ਤੁਹਾਨੂੰ ਕਿੰਨਾ ਕੁ ਟਾਈਮ ਲੱਗੂਗਾ ਹਲੇ? ਮੈਂ ਹਲੇ ਤਾਂ ਅੰਸ਼ ਦੇ ਸਮਾਨ ਅਸੀਂ ਲੈ ਰਹੇ ਹਾਂ, ਕੱਪੜੇ ਲੈ ਰਹੇ ਹਾਂ ਹਲੇ, ਤੇ ਮੈਂ ਹਲੇ ਥੋੜ੍ਹਾ ਟਾਈਮ ਲੱਗੂਗਾ। ਕਹਿੰਦੀ ਹਲੇ ਤਾਂ ਸੁੱਤਾ ਹੋਇਆ ਵਾ, ਚਲੋ ਕੋਈ ਗੱਲ ਨਹੀਂ, ਤੇ ਆਰਾਮ ਨਾਲ ਆਇਓ ਜੇ, ਜ਼ਿਆਦਾ ਕਾਹਲੀ ਨਾ ਕਰਿਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਤੇ ਮੈਨੂੰ <laughs> ਧਿਆਨ ਮੇਰਾ ਹਿੰਮਤ ਵਿੱਚ ਹੀ ਸੀਗਾ। ਮੈਂ ਮੰਮੀ ਨੂੰ ਵਾਰ-ਵਾਰ ਫੋਨ ਲਾ ਰਹੀ ਸੀਗੀ, ਉੱਠਿਆ ਤੇ ਨਹੀਂ, ਉੱਠਿਆ ਤੇ ਨਹੀਂ। ਤੇ ਮੰਮੀ ਕਹਿੰਦੀ ਨਹੀਂ ਕੋਈ ਨਹੀਂ, ਜਦੋਂ ਉੱਠੂਗਾ ਤਾਂ ਮੈਂ ਉਹਨੂੰ ਜਦੋਂ ਉੱਠਦਿਆਂ ਨਾਲ ਹੀ ਮੈਂ ਦੁੱਧ ਪਿਆ ਦੂੰਗੀ ਤੇ ਆਪੇ ਖੇਡ ਲੂਗਾ ਫਿਰ ਉਹ। ਤੇ ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ। ਕਹਿੰਦੀ ਤੇਰੇ ਪਾਪਾ ਵੀ ਘਰ ਆ, ਕੋਈ ਗੱਲ ਨਹੀਂ, ਉਹਨਾਂ ਨੇ ਫੜ ਲੈਣਾ ਵਾ, ਉਹਨਾਂ ਨੇ ਬਾਹਰ ਅੰਦਰ ਲੈ ਜਾਣਾ, ਇੰਨੇ 'ਚ ਖੁਸ਼ ਹੋ ਜਾਣਾ ਉਹਨੇ। ਤੇ ਉਸ ਤੋਂ ਬਾਅਦ ਸਾਨੂੰ ਡਰੈਸ ਵੀ ਪਸੰਦ ਆ ਗਈ ਸੀ ਹਿੰਮਤ ਦੀ, ਅੰਸ਼ ਦੀ ਸੱਚ। ਤੇ ਆ ਅੰਸ਼ ਦੀ ਡਰੈਸ ਸੀਗੀ, ਸਾਨੂੰ ਬਹੁਤ ਵਧੀਆ ਲੱਗੀ। ਤੇ ਉਸ ਤੋਂ ਬਾਅਦ ਹਿੰਮਤ ਤੇ ਦਸਤਾਰਾਂ ਲੈਣੀਆਂ ਸੀਗੀਆਂ ਮੈਂ, ਆਹ ਪਟਕੇ ਸੀਗੇ ਉਹਦੇ। ਤੇ ਮੈਂ ਡਰੈਸਿਸ ਦੇ ਨਾਲ ਮੈਚਿੰਗ ਕਰਕੇ ਥੋੜ੍ਹੇ ਬਹੁਤੇ ਲਏ ਅਸੀਂ। ਅਸੀਂ ਤਿੰਨ ਚਾਰ ਇਹਦੀਆਂ ਪਟਕੀਆਂ ਲੈ ਲਈਆਂ ਸੀ, ਦਸਤਾਰਾਂ। ਕਹੀਆਂ ਕਿ ਚੱਲ ਹੈ ਨਾ ਵਧੀਆ, ਹੁਣ ਜੂੜਾ ਜਿਹਾ ਕਰਨ ਲੱਗ ਜਾਂਦੇ ਅਸੀਂ। ਤੇ ਹੁਣ ਜਦੋਂ ਕਿਤੇ ਬਾਹਰ ਅੰਦਰ ਜਾਈਏ ਨਾ, ਫਿਰ ਹੁੰਦਾ ਨਾ ਡਰੈਸ ਦੇ ਨਾਲ ਥੋੜ੍ਹਾ ਜਿਹਾ ਵਧੀਆ ਜਿਹੀ ਲੁੱਕ ਵੀ ਆਉਂਦੀ ਹੈ ਬੱਚੇ ਦੀ, ਹੈ ਨਾ, ਥੋੜ੍ਹਾ ਵਧੀਆ ਵੀ ਲੱਗਦਾ ਵਾ। ਤੇ ਉਸ ਤੋਂ ਬਾਅਦ ਮੈਂ ਹਿੰਮਤ ਦੀ ਮੈਡੀਸਨ ਲਈ। ਹਿੰਮਤ ਦਾ ਨਾ ਕੰਨ ਜਿਹੇ ਦੀ ਪ੍ਰੋਬਲਮ ਆ, ਤੇ ਫਿਰ ਉਹਦਾ ਇੱਕ ਦਾਰੂ ਲਿਆ ਸੀ ਤੇ ਭਾਬੀ ਦੀ ਹਨੀ ਟਸ ਲਈ ਸੀਗੀ, ਖੰਘ ਦੀ ਦਵਾਈ ਲਈ ਸੀਗੀ। ਤੇ ਉਸ ਤੋਂ ਬਾਅਦ ਅਸੀਂ ਬੱਚਿਆਂ ਦੇ ਖਾਣ ਪੀਣ ਦਾ ਸਮਾਨ ਲਿਆ ਸੀਗਾ। ਤੇ ਮੈਂ ਇੱਥੇ ਬਾਹਰ ਐਕਟਿਵਾ ਦਾ ਧਿਆਨ ਰੱਖਦੀ ਪਈ, ਕਿਉਂਕਿ ਐਕਟਿਵਾ 'ਤੇ ਸਮਾਨ ਬਹੁਤ ਪਿਆ ਹੋਇਆ ਸੀਗਾ। ਤੇ ਭਾਬੀ ਅੰਦਰ ਸਮਾਨ ਲੈਂਦੀ ਪਈ ਸੀਗੀ ਤੇ ਭਾਬੀ ਕਹਿੰਦੀ ਥੋੜ੍ਹਾ ਧਿਆਨ ਬਾਹਰ ਵੀ ਰੱਖੇ, ਕਿਤੇ ਇਹ ਨਾ ਹੋਵੇ ਕਿਤੇ ਆਪਣਾ ਕੋਈ ਸਮਾਨ ਹੀ ਚੁੱਕ ਕੇ ਲੈ ਜਾਵੇ। ਮੈਂ ਨਹੀਂ ਨਹੀਂ, ਮੇਰਾ ਧਿਆਨ ਹੀ ਆ। ਤੇ ਉਸ ਤੋਂ ਬਾਅਦ ਅਸੀਂ ਸਮਾਨ ਲੈਣ ਲੱਗ ਪਏ ਸੀ ਅੰਦਰੋਂ ਬੱਚਿਆਂ ਦਾ ਖਾਣ ਪੀਣ ਲਈ, ਤੇ ਬੱਚਿਆਂ ਦੀ ਕੈਂਡੀਸ ਵਗੈਰਾ ਲਈ, ਚੋਕਲੇਟ ਲਈ ਤੇ ਹੋਰ ਕਾਫੀ ਕੁਝ ਲਿਆ ਸੀਗਾ ਇੱਥੋਂ। ਬਹੁਤ ਕੁਝ ਵਧੀਆ ਵਰਾਇਟੀਜ਼ ਹੁੰਦੀ ਇੱਥੇ ਵੀ, ਤੇ ਕਾਫੀ ਚੀਜ਼ਾਂ ਹੁੰਦੀਆਂ ਨਾ ਇੱਥੇ ਬੱਚਿਆਂ ਦੀਆਂ ਛੋਟੀਆਂ ਛੋਟੀਆਂ ਬਹੁਤ। ਬੱਚੇ ਵੀ ਇੱਦਾਂ ਜਦੋਂ ਲੈ ਕੇ ਜਾਈਦਾ ਤਾਂ ਬੱਚੇ ਖੁਸ਼ ਹੋ ਜਾਂਦੇ ਆ ਘਰ ਵੀ। ਤੇ ਉਸ ਤੋਂ ਬਾਅਦ ਬੱਚਿਆਂ ਦਾ ਖਾਣ ਪੀਣ ਲੈ ਕੇ ਸਾਰਾ ਕੁਝ ਸਮਾਨ ਉਹਨਾਂ ਦਾ, ਤੇ ਉਸ ਤੋਂ ਬਾਅਦ ਅਸੀਂ ਸਬਜ਼ੀ ਲੈਣ ਲੱਗ ਪਏ ਸੀ। ਅਸੀਂ ਚੱਲ ਹੈ ਨਾ ਸਬਜ਼ੀ ਵੀ ਲੈ ਹੀ ਲਈਏ। ਤੇ ਇੱਥੇ ਕਾਫੀ ਸਮਾਨ ਹੋ ਗਿਆ ਸੀ, ਹਲੇ ਡਿੱਗੀ ਵਿੱਚ ਵੀ ਰੱਖਿਆ ਹੋਇਆ ਸੀਗਾ ਐਕਟਿਵਾ ਦੀ ਤੇ। ਤੇ ਇੱਥੇ ਅਸੀਂ ਸਬਜ਼ੀ ਮੰਡੀ ਵਿੱਚ ਪਹੁੰਚ ਗਈਆਂ ਸੀਗੀਆਂ, ਮੈਂ ਤੇ ਭਾਬੀ। ਤੇ ਭਾਬੀ ਵੀ ਜਦੋਂ ਹੋਵੇ ਨਾ, ਉਹਨੂੰ ਵੀ ਹੁੰਦਾ ਵਾ ਕਿ ਮੇਰੇ ਨਾਲ ਕੋਈ ਹੋਵੇ, ਜਾਂ ਤਾਂ ਉਹਨੇ ਮੰਮੀ ਨਾਲ ਆਉਣਾ ਹੁੰਦਾ ਤੇ ਉਹ ਇਕੱਲੀ ਉਹ ਥੋੜ੍ਹਾ ਜਿਹਾ ਘੱਟ ਹੀ ਆਉਂਦੇ ਆ। ਭਾਬੀ ਕਹਿੰਦੀ ਮੈਨੂੰ ਇਕੱਲੀ ਆਉਣਾ ਵਧੀਆ ਨਹੀਂ ਲੱਗਦਾ। ਤੇ ਉਸ ਤੋਂ ਬਾਅਦ ਭਾਬੀ ਥੋੜ੍ਹਾ ਜਿਹਾ ਅੰਸ਼ ਦੀਆਂ ਪੈਨਸਲ ਵਗੈਰਾ ਲੈਣ ਚਲੇ ਗਈ ਸੀਗੀ, ਉਹ ਲੈ ਕੇ ਆਏ, ਵਾਪਸ ਆਏ। ਤੇ ਉਸ ਤੋਂ ਬਾਅਦ ਅਸੀਂ ਥਰੈਡਿੰਗ ਵਗੈਰਾ ਕਰਵਾਈ ਦੋਨਾਂ ਨੇ। ਥਰੈਡਿੰਗ ਕਰਵਾ ਕੇ ਉਸ ਤੋਂ ਬਾਅਦ ਅਸੀਂ ਫ੍ਰੀ ਹੋ ਕੇ ਤੇ ਉਸ ਤੋਂ ਬਾਅਦ ਅਸੀਂ ਅੰਸ਼ ਦਾ ਵੇਟ ਕਰਨ ਲੱਗ ਪਿਆ ਸੀ। ਅਸੀਂ ਕਿ ਚਲ ਗੋਲ ਗੱਪੇ ਖਾਂਦੇ ਹਾਂ। ਤੇ ਉਹਦੀ ਇੱਥੇ ਬੱਸਾਂ ਆਉਣੀਆਂ ਸੀ ਤੇ ਭਾਬੀ ਕਹਿੰਦੀ ਮੈਂ ਕਾਲ ਕਰਦੀ ਹਾਂ ਬੱਸ ਵਾਲੇ ਨੂੰ, ਤੇ ਉਹਨੂੰ ਇੱਥੇ ਆਪਾਂ ਕਰ ਲਾਂਗੇ ਪਿਕ ਉਹਨੂੰ। ਤੇ ਇੱਥੇ ਸਾਨੂੰ ਉਹਦੀਆਂ ਬੱਸਾਂ ਬਹੁਤ ਜ਼ਿਆਦਾ ਸਕੂਲ ਦੀਆਂ ਲੰਘ ਰਹੀਆਂ ਸੀ, ਕਿਉਂਕਿ ਬੱਸਾਂ ਦਾ ਨਾਮ ਤਾਂ ਲਿਖਿਆ ਹੋਇਆ ਸੀ ਪਰ 1 2 3 ਇੱਦਾਂ ਲਿਖੀ ਹੁੰਦਾ ਬੱਸ 'ਤੇ, ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਤੇ ਉਹ ਬੱਸ ਲੰਘ ਗਈ ਸੀਗੀ। ਮੈਨੂੰ ਵੀ ਨਹੀਂ ਡਰਾਈਵਰ ਦਾ ਇੰਨਾ ਜ਼ਿਆਦਾ ਪਤਾ ਹੁੰਦਾ ਨਾ, ਤਾਂ ਹੱਥ ਵਗੈਰਾ ਮਾਰ ਦਿੰਦਾ ਹੈ ਨਾ ਮੈਨੂੰ। ਤੇ ਫੋਨ ਉਹ ਚੱਕ ਨਹੀਂ ਰਿਹਾ ਸੀ, ਫੋਨ ਕਰੀ ਜਾ ਰਹੇ ਸੀਗੇ। ਤੇ ਉਸ ਤੋਂ ਬਾਅਦ ਫਿਰ ਅਸੀਂ ਖਾ ਪੀ ਕੇ ਤੇ ਲੈ ਕੇ ਤੇ ਫਿਰ ਅਸੀਂ ਘਰ ਆ ਗਏ ਸੀਗੇ ਗੋਲ ਗੱਪੇ।
ਤੇ ਅੰਸ਼ ਨੂੰ ਤੇ ਅਸੀਂ ਫਿਰ ਆਣ ਕੇ ਘਰ ਪਿੰਡ ਹੀ ਲਿਆ ਸੀਗਾ, ਬੰਨ ਤੋਂ ਹੀ ਲਿਆ ਸੀਗਾ। ਤੇ ਇੱਥੇ ਹਿੰਮਤ ਜੀ ਬੜੇ ਖੁਸ਼ ਹੋਏ ਸੀ ਸਾਨੂੰ ਦੇਖ ਕੇ, ਕਹਿੰਦੇ ਮੰਮਾ ਕਿੱਧਰ ਗਈ? ਤੇ ਫਿਰ ਚਾਕਲੇਟ ਵਗੈਰਾ ਇਹਨਾਂ ਨੂੰ ਦਿੱਤੀ ਦੋਨਾਂ ਨੂੰ। ਤੇ ਮੈਂ ਤੇ ਮਿਲਦੀ ਪਈ, ਕਿਉਂਕਿ ਮੈਨੂੰ ਬੜਾ ਹੋਇਆ ਕਿ ਹਨਾ ਇਹਨੂੰ ਮੈਂ ਛੱਡ ਕੇ ਗਈ ਹਾਂ। ਤੇ ਮੰਮੀ ਕਹਿੰਦੀ ਬਿਲਕੁਲ ਯਾਦ ਨਹੀਂ ਤੈਨੂੰ ਇਹਨੇ ਕੀਤਾ, ਇਹਦਾ ਖੇਡਦਾ ਹੀ ਰਿਹਾ। ਜਦੋਂ ਉੱਠਿਆ ਮੈਂ ਦੁੱਧ ਪਿਆ ਤਾ, ਤੇ ਉਸ ਤੋਂ ਬਾਅਦ ਖੇਡਦਾ ਹੀ ਪਿਆ ਉਦੋਂ ਦਾ। ਤੇ ਇੱਥੇ ਚਾਕਲੇਟ ਖਾਂਦੇ ਪਏ ਸੀ ਦੋਨੋਂ ਭਰਾ। ਤੇ ਇਸੇ ਨਾਲ ਹੁੰਦਾ ਹੈ ਆਪਣਾ ਅੱਜ ਦਾ ਵਲੌਗ ਖਤਮ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਮੈਂ ਕਾਫੀ ਟਾਈਮ ਤੋਂ ਬਾਅਦ ਵੀਡੀਓ ਪਾਉਣੀ ਆ, ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਤੇ। Bye bye.